ਇਹ ਕਹਿੰਦੇ ਵੀ ਦਿਲਜੀਤ ਬਾਰੇ ਵੀ ਗੱਲ ਕਰੋ ਵੀ ਦਿਲਜੀਤ ਦਾ ਕੀ ਰੌਲਾ ਹੈ, ਮਾੜਾ ਜਿਹਾ ਉਹ ਵੀ ਦੱਸ ਹੀ ਦਿਓ ਨਜ਼ਰ ਐਵੇਂ।
ਦੇਖੋ, ਮੇਰੀ ਗੱਲ ਸੁਣੋ, ਇਹ ਬਿਜ਼ਨਸ ਨੇ, ਇੱਕ ਪਾਸੇ ਬਿਜ਼ਨਸ ਆ, ਦੂਜੇ ਪਾਸੇ ਰਾਸ਼ਟਰਵਾਦ ਆ।
ਜੀ।
ਦਿਲਜੀਤ ਆਪਣਾ ਬਿਜ਼ਨਸ ਕਰਦਾ, ਉਹਦਾ ਆਪਣਾ ਬਿਜ਼ਨਸ ਕਰਨ ਦਾ ਇੱਕ ਢੰਗ ਆ।
ਹੂੰ।
ਠੀਕ ਹੈ ਜੀ, ਉਹ ਪ੍ਰੋਫੈਸ਼ਨਲ ਸਿੰਗਰ ਵੀ ਹੈ, ਐਕਟਰ ਵੀ ਹੈ ਤੇ ਬਹੁਤ ਵੱਡਾ ਬਿਜ਼ਨਸਮੈਨ ਵੀ ਹੈ।
ਜੀ।
ਠੀਕ ਹੈ ਜੀ, ਤੁਹਾਨੂੰ ਗੱਲ ਕੌੜੀ ਲੱਗੇ, ਫਿੱਕੀ ਲੱਗੇ, ਠੀਕ ਹੈ ਜੀ, ਇਹ ਸੱਚੀਆਂ ਗੱਲਾਂ ਹੁੰਦੀਆਂ ਨੇ, ਹਕੀਕਤਾਂ ਹੁੰਦੀਆਂ।
ਸੱਚੀ ਗੱਲ ਹੈ ਇਹ ਤੇ। ਜੀ।
ਠੀਕ ਆ, ਪਰ ਪੈਸਾ ਲੱਗਾ ਹੁੰਦਾ ਪ੍ਰੋਡਿਊਸਰ ਦਾ ਪੈਸਾ, ਕੋਈ ਦਿਲਜੀਤ ਦਾ ਥੋੜੀ ਲੱਗਾ।
ਉਹਨੇ ਤੇ ਐਕਟ ਕੀਤਾ ਤੇ ਉਹਦੇ ਬਦਲੇ ਜਿਹੜਾ ਗਾਣਾ ਲਿਆ।
ਜਿਸ ਵੇਲੇ ਇਹਨਾਂ ਨੇ ਫਿਲਮ ਸਾਈਨ ਕੀਤੀ ਹੋਏਗੀ ਉਹ ਪਾਕਿਸਤਾਨੀ ਐਕਟਰਸ ਦੇ ਨਾਲ,
ਜੀ।
ਉਸ ਵੇਲੇ ਰੌਲਾ ਹੀ ਨਹੀਂ ਸੀ। ਫਿਲਮ ਬਣ ਗਈ, ਉਹ ਤੇ ਆਪਦੇ ਪੈਸੇ ਲੈ ਕੇ ਪਾਕਿਸਤਾਨ ਟੱਪ ਗਈ।
ਹੂੰ।
ਅੱਜ ਇੱਕ ਪ੍ਰੋਡਿਊਸਰ ਦਾ ਪੈਸਾ ਡੁੱਬ ਰਿਹਾ, ਉਹ ਪ੍ਰੋਡਿਊਸਰ ਹੋ ਸਕਦਾ ਹਿੰਦੂ ਹੋਵੇ ਤੁਹਾਡਾ, ਹੋ ਸਕਦਾ ਸਿੱਖ ਹੋਵੇ ਤੁਹਾਡਾ, ਉਹ ਹੈ ਤੇ ਇੰਡੀਅਨ ਹੈ।
ਬਿਲਕੁਲ। ਇਹ ਇੰਨਾ ਕੌਣ ਸੋਚਦਾ, ਇੰਨੀ ਗਹਿਰਾਈ 'ਚ ਵੀ ਨਹੀਂ ਜਾਂਦੇ ਲੋਕ।
ਨਹੀਂ, ਸੋਚਣਾ ਚਾਹੀਦਾ ਸਾਹਿਬ, ਸੋਚਣਾ ਚਾਹੀਦਾ ਕਿ ਅਸੀਂ ਆਪਦੀ ਇੰਡਸਟਰੀ ਦਾ, ਮਤਲਬ ਕਿ ਦਿਲਜੀਤ ਨੇ ਤਾਂ ਪੈਸੇ ਲੈ ਲਏ ਆ।
ਸੋਚਣਾ ਚਾਹੀਦਾ ਪਰ ਨਹੀਂ ਸੋਚਦੇ ਨਾ, ਜਿਹੜਾ ਫੇਸ ਸਾਹਮਣੇ ਉਸ ਦੇ ਮਗਰ। ਹੂੰ।
ਸਰ, ਇਹ ਐਕਟਰ ਤਾਂ ਅੱਜ ਕੱਲ੍ਹ ਕੀ ਕਰਦੇ ਆ, ਮੈਂ ਤੁਹਾਨੂੰ ਪੰਜਾਬ ਦੇ ਤਿੰਨ ਚਾਰ ਐਕਟਰ ਆ, ਹੁਣ ਇਹਨਾਂ ਨੇ ਆਪੇ ਮੇਰੀ ਕੱਟ ਕੇ ਕਲਿੱਪ ਭੇਜ ਦੇਣੀ ਕਿਸੇ ਨੇ।
ਜੀ।
ਇਹ ਤੇ ਕੀ ਕਰਦੇ ਆ, ਇਹਨਾਂ ਨੇ ਬਹੁਤ ਮੋਟੀ ਫੀਸ ਰੱਖੀ ਆ, ਉਹ ਲੈ ਕੇ ਤੇ ਨਾਲ ਸ਼ੇਅਰ ਰੱਖਦੇ ਆ ਫਿਲਮ ਦੇ ਵੀ ਇੰਨੇ ਪਰਸੈਂਟ ਸ਼ੇਅਰ।
ਹੂੰ। ਜੀ ਬਿਲਕੁਲ।
ਯਾਨੀ ਤੁਸੀਂ ਕਹਿੰਦੇ ਹੋ ਸਿਨੇਮਾ ਨਹੀਂ ਬਣਦਾ, ਸਿਨੇਮਾ ਕੀ ਬਣੇ, ਇੱਕ ਐਕਟਰ ਤਾਂ ਇੰਨਾ ਕੁਝ ਲੈ ਜਾਂਦਾ ਵਿੱਚੋਂ, ਤੇ ਬਜਟ ਜਿਹੜਾ ਬਜਟ ਦਾ ਇੱਕ ਹਿੱਸਾ ਤੇ ਉਹ ਲੈ ਗਿਆ, ਤੇ ਫੇਰ ਪੱਲੇ ਕੀ ਰਹਿ ਗਿਆ?
ਲੈ ਜਾਂਦਾ, ਬਿਲਕੁਲ। ਹੂੰ।
ਤੇ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਨੇ ਤੇ ਆਪਦੇ ਘਰ ਪੂਰੇ ਕਰ ਲੈਣੇ ਆ।
ਜੀ।
ਡੁੱਬ ਕੌਣ ਗਿਆ?
ਜਿਹਨੇ ਸਾਰਿਆਂ ਨੂੰ ਪੈਸਾ ਦਿੱਤਾ।
ਡੁੱਬਿਆ ਇੱਕ ਬਿਜ਼ਨਸਮੈਨ ਆ, ਕਿਉਂਕਿ ਹੈ ਫਿਲਮ ਹੈ ਹੀ ਬਿਜ਼ਨਸ ਆ, ਫਿਲਮ ਬਿਜ਼ਨਸ ਆ, ਬਿਜ਼ਨਸ ਕਰਨ ਵਾਸਤੇ ਹੀ ਫਿਲਮ ਬਣਾਈ ਜਾਂਦੀ ਹੈ ਨਾ।
ਜੀ। ਹੂੰ।
ਉਹ ਮੈਨੂੰ ਵੀ ਜਦੋਂ ਮੇਰੀ ਲਾਈਫ ਤੇ ਬਣੀ ਫਿਲਮ, ਮੈਂ ਕਿਹਾ ਯਾਰ ਕਮਰਸ਼ੀਅਲ ਚੀਜ਼ਾਂ ਵੀ ਹੁੰਦੀਆਂ ਨੇ, ਕਿ ਮੈਂ ਐਵੇਂ ਕਹੀ ਜਾਵਾਂ, ਠੀਕ ਹੈ ਨਾ, ਚਲੋ ਮੈਸੇਜ ਵਗੈਰਾ ਕੁਝ ਚੀਜ਼ ਕੰਟੈਂਟ ਮਾਇਨੇ ਰੱਖਦੀ ਹੈ, ਪਰ ਫਿਲਮ ਕਮਰਸ਼ੀਅਲੀ ਪੱਖ ਤੋਂ ਬਣਦੀ ਹੈ ਨਾ।
ਜੀ। ਹੂੰ। ਬਿਲਕੁਲ ਜੀ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਸਾਡੀ ਜਨਤਾ ਨੂੰ ਖੁੱਲੇ ਮਨ ਦੇ ਨਾਲ ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੀ ਲੋੜ ਆ।
ਹੂੰ।
ਬਾਕੀ ਚਲੋ ਕਿਸੇ ਨੇ ਕੀ ਸਮਝਣਾ ਮੈਨੂੰ ਨਹੀਂ ਪਤਾ, ਆਰਟਿਸਟ ਨੇ ਬਈ ਆਪਣਾ ਸਮਾਨ ਵੇਚਣਾ, ਤੁਸੀਂ ਉਹਦੇ ਤੇ ਪ੍ਰਾਈਡ ਫੀਲ ਕਰ ਸਕਦੇ ਹੋ ਕਿ ਤੁਹਾਡੇ ਵਿੱਚੋਂ ਆ, ਤੁਹਾਡੀ ਕੌਮ ਚੋਂ ਆ, ਤੁਹਾਡੀ ਸਟੇਟ ਚੋਂ ਆ, ਉਹ ਤੁਸੀਂ ਕਰ ਲਓ, ਪਰ ਉਹਨੇ ਆਪਣੇ ਆਪ ਨੂੰ ਉਸ ਸਰਦਲ ਤੇ ਸਰਜ਼ਮੀਨ ਤੇ ਜਿੱਥੇ ਤਿਲਕਣ ਹੀ ਤਿਲਕਣ ਹੈ ਕਾਇਮ ਰੱਖਣ ਲਈ 36 ਪ੍ਰਕਾਰ ਦੇ ਪਾਪੜ ਵੇਲਣੇ ਆ, ਜਫਰ ਝੱਲਣੇ ਆ।
ਜੀ। ਹੂੰ। ਜੀ। ਹੂੰ।
ਸੋ ਇਸ ਕਰਕੇ ਇਹ ਸਾਰਾ ਕੁਛ ਹੈ ਜੀ। ਮੇਰਾ ਮੰਨਣਾ ਇਹ ਆ, ਉਹ ਟੱਪ ਗਈ ਪੈਸੇ ਲੈ ਕੇ, ਦਿਲਜੀਤ ਆਪਦੇ ਪੈਸੇ ਲੈ ਕੇ ਆਊਗਾ, ਜੇ ਉਹਦਾ ਕੋਈ ਸ਼ੇਅਰ ਹੋਇਆ ਵਿੱਚ ਉਹ ਚਲਾ ਜਾਊਗਾ, ਉਹਨੂੰ ਕੋਈ ਫਰਕ ਨਹੀਂ ਪੈਣਾ।
ਹੂੰ ਜੀ।
ਪਰ ਡੁੱਬਣਾ ਕਿਹਨੇ ਆ? ਡੁੱਬਣਾ ਹੈ ਸਰ ਪ੍ਰੋਡਿਊਸਰ ਨੇ। ਔਰ ਇੱਕ ਪ੍ਰੋਡਿਊਸਰ ਜਦ ਡੁੱਬਦਾ ਤੇ ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਜਿਹੜਾ ਖਤਮ ਹੋ ਜਾਂਦਾ ਹੈ।
ਹੂੰ
ਕਿਉਂ? ਕਿਉਂਕਿ ਇੱਕ ਫਿਲਮ ਰਿਲੀਜ਼ ਹੁੰਦੀ ਆ ਤੇ ਤੁਸੀਂ ਦੇਖ ਲਓ, ਚਾਹੇ ਕੋਈ ਬੱਤਾ ਵੇਚਣ ਵਾਲਾ, ਪੌਪਕੌਰਨ ਵੇਚਣ ਵਾਲਾ, ਚਾਹੇ ਕੋਈ ਟਿਕਟ ਵੇਚਣ ਵਾਲਾ, ਸਾਰਿਆਂ ਨੂੰ ਕਮਾਈ ਹੁੰਦੀ ਆ ਤੇ ਉਸੇ ਕਮਾਈ ਦੇ ਨਾਲ ਹੀ ਉਹ ਨਿਰਮਾਤਾ ਦੁਬਾਰਾ ਫਿਲਮ ਬਣਾਉਂਦਾ।
ਹੂੰ ਬਿਲਕੁਲ।
ਤੇ ਜੇ ਉਹ ਇੱਕ ਵਾਰੀ 50 ਕਰੋੜ ਦਾ, 60 ਕਰੋੜ ਦਾ ਝਟਕਾ ਖਾ ਗਿਆ, ਮੁੜ ਕੇ ਉਹਨੇ ਉੱਠਣਾ ਨਹੀਂ।
ਹੂੰ ਉੱਠਣਾ ਨਹੀਂ।
ਤੇ ਯਾਨੀ ਉਹਦਾ ਜਿਹੜਾ ਕਹਿ ਲਓ ਕਿ ਅਰਥਚਾਰੇ 'ਚ ਪੈਸਾ ਹੈ ਉਹ ਬੰਦ ਹੋ ਜਾਏਗਾ।
ਜੀ। ਉਹਦਾ ਵੀ ਤੇ ਉਹਦੇ ਨਾਲ ਜੁੜੇ ਜਿਹੜੇ ਲੋਕ ਆ ਉਹ ਸਾਰਿਆਂ ਦਾ।
ਸੋ ਮੈਂ ਤੇ ਦੇਖੋ ਠੀਕ ਆ, ਰਾਸ਼ਟਰੀ ਹਿੱਤ, ਕੌਮੀ ਹਿੱਤ ਮਾਇਨੇ ਰੱਖਦੇ ਆ, ਪਰ ਵਪਾਰਕ ਹਿੱਤ ਵੀ ਮਾਇਨੇ ਰੱਖਦੇ ਆ।
ਜੀ।
ਪਰ ਸਾਡੇ 'ਚ ਪਤਾ ਕੀ ਆ, ਅੱਜ ਅਸੀਂ ਹੁਣ ਇੱਥੋਂ ਉੱਠ ਕੇ ਆਏ ਆ, ਤੁਹਾਨੂੰ ਪਤਾ ਹੀ ਆ, ਤਾਂ ਜਿੱਥੇ ਅਸੀਂ ਬੈਠੇ ਸੀ ਉੱਥੇ ਆਹੀ ਗੱਲਾਂ ਕਰ ਰਹੇ ਸੀਗੇ ਕਿ ਬਾਈ ਦਾਇਰਾ ਸਾਡਾ ਸਗੋਂ ਭੀੜਾ ਹੋ ਰਿਹਾ ਹੈ,
ਹਾਂਜੀ। ਬਿਲਕੁਲ, ਫਰਾਖ ਦਿਲੀ ਵਾਲਾ ਕੰਮ ਤੇ ਸਾਡਾ ਹੈ ਨਹੀਂ।
ਫਰਾਕ ਦਿਲੀ ਘਟ ਰਹੀ ਹੈ ਸਾਡੀ। ਬਿਲਕੁਲ ਜੀ।
ਜੀ ਮਿੰਟੂ ਜੀ, ਮਿੱਠੀ ਗਿੱਲ ਜੀ, ਆਪਾਂ ਕਮੈਂਟ ਲੈ ਕੇ ਹੀ ਗੱਲ ਕਰ ਰਹੇ ਹਾਂ। ਇਹ ਜਿਹੜੀ ਗੱਲ ਆਪਾਂ ਕਰੀਏ ਕਮੈਂਟ ਤੋਂ ਹੀ ਸ਼ੁਰੂ ਕੀਤੀ ਹੈ ਜੀ। ਹੈਰੀ ਜੀ, ਤੁਹਾਡਾ ਵੀ ਸਵਾਗਤ, ਬਹੁਤ ਬਹੁਤ ਸ਼ੁਕਰੀਆ ਜੀ। ਲਓ ਜੀ, ਇੱਕ ਹੋਰ ਗੋਤੀ ਆ ਗਿਆ, ਕਹਿੰਦੇ ਮਿੱਤਰ ਕਹਿੰਦੇ ਵੀ ਲਓ ਵੀ ਇਹ ਹੀ ਠੀਕ ਹੈ ਕੰਮ, ਗੋਤ ਵਾਲਾ ਵੀ ਕੰਮ ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ ਭਾਊ ਸ਼ਬਦ ਆ ਜੇ ਤੇ ਜਿਵੇਂ ਗੋਤ ਵਾਲਾ ਆ ਜੇ ਉਹ ਵੀ ਐਂ ਲੱਗਦਾ ਹੁੰਦਾ ਜੀ।
ਹਾਂ ਜੀ, ਚਲੋ ਕੋਈ ਗੱਲ ਨਹੀਂ। ਦੇਖੋ ਮੈਂ ਤਾਂ ਸਾਰੇ ਹੀ ਆਪਣੇ ਆ, ਠੀਕ ਹੈ ਨਾ ਜੀ, ਸਾਰੇ ਹੀ ਆਪਣੇ ਆ। ਮੈਂ ਤੇ ਤੁਹਾਨੂੰ ਦੱਸਿਆ, ਮੈਂ ਤੇ ਜੰਮਿਆ ਪਲਿਆ, ਠੀਕ ਆ, ਮਾਝਾ ਸਾਡਾ ਪਿੰਡ ਹੈ ਮਾਝੇ ਵਾਲਿਆਂ ਦਾ ਸਾਰਾ। ਪਰ ਗੱਲ ਇਹ ਆ ਕਿ ਬਹੁਤਾ ਮੇਰਾ ਸਹਿਚਾਰ ਜਿਹੜਾ ਮਾਲਵੇ ਵਾਲਿਆਂ ਨਾਲ ਰਿਹਾ, ਤੇ ਜਦੋਂ ਅੰਦਰ ਅੰਦਰ ਗਏ ਉਦੋਂ ਦੁਆਬੀਆਂ ਨਾਲ ਬਹੁਤ ਪਿਆਰ ਰਿਹਾ ਉੱਥੇ। ਦੁਆਬੀਏ ਵੀ ਬਹੁਤ ਅੱਛੇ ਇਨਸਾਨ ਹੁੰਦੇ ਆ ਜੀ, ਸਾਰੇ ਅੱਛੇ ਇਨਸਾਨ ਹੁੰਦੇ ਆ।
ਹੂੰ
ਜੇ ਤੁਸੀਂ ਅੱਛੇ ਹੋ ਯਾਰ, ਸਾਰੇ ਅੱਛੇ ਹੁੰਦੇ ਆ।
ਜੀ ਬਿਲਕੁਲ ਬਿਲਕੁਲ,
ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਸੱਚੀ ਗੱਲ ਹੈ ਜੀ। ਲਓ ਜੀ, ਇੱਕ ਕਮੈਂਟ ਆਪਾਂ ਜ਼ਰੂਰ ਪੜ੍ਹ ਦਿੰਦੇ ਹਾਂ ਬਾਈ ਹੋਰਾਂ ਦਾ, ਪਾਊ ਜੀ ਹੋਰਾਂ ਦਾ ਹੀ ਕਮੈਂਟ ਹੈ। ਇਹ ਕਹਿੰਦੇ ਵੀ ਖਾਲਿਸਤਾਨੀ ਦਾ ਜਿਹੜਾ ਸਰਟੀਫਿਕੇਟ ਆ ਉਹ ਪੱਗ ਵਾਲਿਆਂ ਨੂੰ ਕਹਿੰਦੇ ਆਮ ਮਿਲਦਾ ਹੈ, ਇਹਦਾ ਨੁਕਸਾਨ ਤੇ ਐਕਟਰ ਨੂੰ ਵੀ ਹੁੰਦਾ ਹੈ। ਖੈਰ ਚਲੋ ਜੀ, ਜਦੋਂ ਦੇਖੋ
ਦੇਖੋ ਇਹ ਸਰਟੀਫਿਕੇਟ ਤੇ ਸਰ ਸਾਡੇ ਬੰਦੇ ਵੀ ਸਾਨੂੰ ਦੇਈ ਜਾਂਦੇ ਨੇ।
ਹੂੰ
ਜੇ ਅਸੀਂ ਘੱਟ ਗਿਣਤੀਆਂ ਦੀ ਗੱਲ ਕਰਦੇ, ਉਹ ਕਹਿ ਦਿੰਦੇ ਆ ਖਾਲਿਸਤਾਨੀ ਨੇ। ਆ ਮੇਰੇ ਕੋਲ ਸਰਟੀਫਿਕੇਟ ਉੱਤੇ ਘਰੇ ਵਾਧੂ ਪਏ ਆ।
ਹੂੰ
ਜੇ ਮੈਂ ਕੋਈ ਇਹਨਾਂ ਤੇ ਸਵਾਲ ਕਰ ਦੇਵਾਂ ਤੇ ਕਹਿ ਦਿੰਦੇ ਆ ਕਾਮਰੇਡ ਆ।
ਜੀ।
ਠੀਕ ਹੈ ਜੀ। ਜੇ ਆਮ ਆਦਮੀ ਪਾਰਟੀ ਨੂੰ ਸਵਾਲ ਕਰ ਲਓ, ਕਹਿ ਦਿੰਦੇ ਇਹ ਕਾਂਗਰਸੀ ਜਾਂ ਭਾਜਪਾ ਜਾਂ ਇਹਨਾਂ ਦਾ ਅਕਾਲੀਆਂ ਦਾ ਬੁਲਾਰਾ।
ਹੂੰ
ਜੇ ਅਕਾਲੀਆਂ ਦੀ ਆਲੋਚਨਾ ਕਰੀਏ ਤਾਂ ਉਹ ਮਤਲਬ ਪੈ ਜਾਂਦੇ ਸਾਡੇ ਮਗਰ।
ਹੂੰ
ਜੇ ਉਹਨਾਂ ਦੀ ਕਿਤੇ ਕੋਈ ਗੱਲ ਕਰ ਲਈਏ ਪੋਜ਼ਿਟਿਵ, ਤਾਂ ਉਹਨਾਂ ਦੇ ਵਿੱਚੋਂ ਦੂਜੀ ਧਿਰ ਵੀ ਕਹਿ ਦਿੰਦੀ ਕਿ ਬਾਈ ਬਚ ਕੇ ਜ਼ਰਾ।
ਜੀ।
ਸਰ ਸਰਟੀਫਿਕੇਟ ਦਾ ਕੀ ਹੈ? ਸਰਟੀਫਿਕੇਟ ਦਾ ਕੀ?
ਚਾਹਵੇ ਤੇ ਬੰਦਾ ਜਾਵੇ।
ਪੱਗ ਦਾ ਸਤਿਕਾਰ ਹੈ ਸਰ। ਕੋਈ ਤੁਹਾਨੂੰ ਇਹ ਠੀਕ ਆ ਕਿ ਇੱਕ ਉਬਾਲਾ ਆਉਂਦਾ ਇਸ ਦੇਸ਼ ਦੇ ਵਿੱਚ, ਠੀਕ ਹੈ, ਉਬਾਲਾ ਆਉਂਦਾ ਇਸ ਦੇਸ਼ ਦੇ ਵਿੱਚ। ਮੈਂ ਤੁਹਾਨੂੰ ਅੱਗੇ ਵੀ ਕਿਹਾ, ਕੋਈ ਕਾਮਰੇਡ ਚੜ੍ਹਤ ਵਾਲਾ ਦੌਰ ਆਇਆ, ਕੋਈ ਲਿਬਰਲਿਜ਼ਮ ਦਾ ਦੌਰ ਆਇਆ।
ਜੀ।
ਅੱਜ ਇੱਕ ਠੀਕ ਆ ਉਬਾਲਾ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਸਭ ਕੁਝ ਇਦਾਂ ਹੀ ਆ, ਠੀਕ ਹੈ ਨਾ ਜੀ। ਤਾਂ ਗੱਲ ਇਹ ਆ ਕਿ ਕੁਝ ਹੈਗੇ ਨੇ ਨਫ਼ਰਤੀ ਮੁਤੱਸਬੀ ਸੋਚ ਵਾਲੇ, ਪਰ ਇਹ ਨਹੀਂ ਹੈ ਕਿ ਸਾਡੀ ਪੱਗ ਦਾ ਕੋਈ ਸਤਿਕਾਰ ਨਹੀਂ ਹੈਗਾ।
ਹੂੰ।
ਸਾਡੀ ਪੱਗ ਵਾਲੇ ਤੁਸੀਂ ਦੇਖੋ ਕਿੱਥੋਂ ਤੱਕ ਪਹੁੰਚੇ ਨੇ।
ਜੀ।
ਪੱਗ ਦਾ ਸਤਿਕਾਰ ਰਹਿਣਾ ਹੀ ਰਹਿਣਾ। ਮੈਂ ਤੇ ਅੱਜ ਪੋਸਟ ਪਾ ਕੇ ਆਇਆ ਉਹਦੀ, ਹਰਵੰਸ਼ ਸਿੰਘ ਦੀ, ਠੀਕ ਹੈ ਨਾ ਜੀ।
ਹੂੰ।
ਗੁਜਰਾਤ ਦਾ ਇੱਕ ਡਰਾਈਵਰ ਦੇ ਘਰ ਜੰਮਿਆ ਬੱਚਾ ਅੱਜ 18 ਸਾਲ 7 ਮਹੀਨੇ ਦੀ ਉਮਰ ਦੇ ਵਿੱਚ ਜੋ ਕਮਾਲ ਕਰ ਰਿਹਾ, ਮੈਂ ਤੇ ਉਸ ਨੂੰ ਆਉਣ ਵਾਲੇ ਸਮੇਂ ਦਾ ਐਸਾ ਵੇਖ ਰਿਹਾ ਟੈਲੈਂਟ ਕਿ ਜਿਹੜਾ ਧੋਨੀ ਤੇ ਰਿਸ਼ਭ ਪੰਤ ਨੂੰ ਵੀ ਪਿੱਛੇ ਛੱਡ ਜਾਏਗਾ।
ਜੀ। ਹੂੰ, ਬਿਲਕੁਲ।
ਐਸਾ ਟੈਲੈਂਟ ਹੈ ਸਾਹਿਬ।
ਜੀ।
ਤਾਂ ਮਤਲਬ ਕਿ ਯਾਰ ਸਤਿਕਾਰ ਠੀਕ ਹੈ, ਇਹ ਮੁਤੱਸਬੀ ਲੋਕ ਆ, ਇਹਨਾਂ ਨੂੰ ਉਹ ਨਿੰਦੀ ਜਾਂਦੇ, ਉਹਨਾਂ ਨੂੰ ਉਹ ਨਿੰਦੀ ਜਾਂਦਾ, ਕੰਮ ਚੱਲੀ ਜਾਂਦਾ।
ਹੂੰ।
ਕਿ ਇਹ ਨਹੀਂ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਦੀ ਮੁਤੱਸਬੀ ਸੋਚ ਰੱਖਦੇ ਆ ਕਿ ਉਹਨਾਂ ਨੂੰ ਕਾਊਂਟਰ ਨਹੀਂ ਕੀਤਾ ਜਾਂਦਾ। ਬਹੁਤ ਸਾਰੇ ਹਿੰਦੂ ਪੱਤਰਕਾਰ ਬੁੱਧੀਜੀਵੀ ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ, ਰਵੀਸ਼ ਕੁਮਾਰ ਵਰਗੇ, ਉਹ ਕੌਣ ਆ?
ਜੀ। ਹੂੰ, ਹਿੰਦੂ ਨੇ।
ਉਹ ਵੀ ਤੇ ਹਿੰਦੂ ਨੇ ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ, ਜਿਹੜੇ ਇਹਨਾਂ ਨੂੰ ਕਾਊਂਟਰ ਕਰਦੇ ਆ।
ਹਾਂ, ਬਿਲਕੁਲ ਬਿਲਕੁਲ ਜੀ।
ਉਹ ਇਹ ਦੋਨੇ ਚੀਜ਼ਾਂ ਹੁੰਦੀਆਂ ਨੇ ਸਰ।
ਜੀ ਬਿਲਕੁਲ ਮਿੰਟੂ।
ਪਰ ਮਾੜੀ ਗੱਲ ਹੈ, ਮੈਂ ਇਹਦੇ ਨਾਲ ਸਹਿਮਤ ਨਹੀਂ ਹੈਗਾ, ਪਰ ਇਹ ਚੀਜ਼ਾਂ ਵਕਤੀ ਤੌਰ ਤੇ ਉਬਾਲ ਲੈਂਦੀਆਂ ਨੇ, ਬਹਿ ਜਾਣਗੀਆਂ ਕਿਸੇ ਦਿਨ।
ਆਹੋ, ਇੱਕ ਸਮੇਂ ਬਾਅਦ ਇਹ ਚੀਜ਼ਾਂ ਲੋਕ ਭੁੱਲ ਭੁਲਾ ਜਾਂਦੇ ਨੇ, ਅੱਗੇ ਚੱਲਦੀਆਂ ਰਹਿੰਦੀਆਂ ਨੇ। ਜਗਤਾਰ ਜੀ, ਕੋਈ ਗੱਲ ਨਹੀਂ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਨਾਲ ਜੁੜਨ ਵਾਸਤੇ ਤੇ ਅਰਦਾਸ ਕਰਦੇ ਹਾਂ ਤੁਹਾਡੀ ਸਿਹਤ ਵਾਸਤੇ, ਤੁਸੀਂ ਬਿਲਕੁਲ ਰਾਜ਼ੀ ਖੁਸ਼ੀ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਤੇ ਚਲੋ ਆਪਾਂ ਨਾਲ ਨਾਲ ਚੱਲਦੇ ਹਾਂ, ਅਗਲੀ ਖਬਰ ਵੱਲ ਨੂੰ ਵੀ ਚੱਲਦੇ ਹਾਂ ਬਈ। ਮਿੰਟੂ ਜੀ, ਬਜਿੰਦਰ ਪਾਦਰੀ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਹੈ, ਕਹਿੰਦੇ ਵੀ ਜੇਲ੍ਹ ਦੇ ਵਿੱਚੋਂ ਹੀ ਕਾਰਵਾਈਆਂ ਸ਼ੁਰੂ ਹੋ ਗਈਆਂ ਨੇ। ਪਹਿਲਾਂ ਤਾਂ ਕੋਈ ਨਸ਼ੀਲੇ ਪਦਾਰਥ ਫੜੇ ਗਏ ਸੀ ਕਹਿੰਦੇ, ਤੇ ਹੁਣ ਇੱਕ ਮੋਬਾਈਲ ਵੀ ਫੜਿਆ ਗਿਆ, ਕੁਛ 2500 ਰੁਪਏ ਨਗਦੀ ਵੀ ਫੜੀ ਗਈ, ਤੇ ਉੱਥੇ ਵੀ ਐਕਟੀਵਿਟੀਜ਼ ਚੱਲ ਰਹੀਆਂ ਨੇ।
ਹੂੰ ਹੂੰ ਦੇਖੋ, ਕਈ ਬੰਦੇ ਇਹ ਕਹੀ ਜਾਂਦੇ, ਲੈ 2500 ਰੁਪਏ ਦੀ ਕਿਹੜੀ ਗੱਲ ਆ, ਇੰਨੇ ਕੁ ਪੈਸੇ ਤੇ ਮਾਤਾ ਸਾਡੀ ਚੁੰਨੀ ਦੇ ਪੱਲੇ ਨਾਲ ਬੰਨੀ ਫਿਰਦੀ।